ਲੈਂਡ ਪੂਲਿੰਗ ਦਾ ਮਾਮਲਾ ਪੰਜਾਬ ਹਰਿਆਣਾ ਹਾਈ ਕੋਰਟ ਪਹੁੰਚ ਗਿਆ ਜੀ। ਆਮ ਆਦਮੀ ਪਾਰਟੀ ਦੇ ਇੱਕ ਮੈਂਬਰ ਪਾਰਲੀਮੈਂਟ ਪਹਿਲਾਂ ਟਵੀਟ ਕਰ ਚੁੱਕੇ ਸੀ, ਫਿਰ ਉਹ ਟਵੀਟ ਹਟਾ ਲਿਆ ਗਿਆ ਤੇ ਇਸ ਨੂੰ ਕਾਨੂੰਨੀ ਤੌਰ ਦੇ ਉੱਤੇ ਅਦਾਲਤਾਂ ਦੇ ਵਿੱਚ ਧੱਕੇ ਖਾਣ ਦੀ ਬਜਾਏ ਕਿ ਸਮਾਂ ਹੱਦ ਲੱਗ ਜੂਗਾ, ਰੋਕ ਲੱਗ ਜੂਗੀ, ਕੋਈ ਪ੍ਰਕਿਰਿਆ ਹੋਰ ਤਰੀਕੇ ਨਾਲ ਸ਼ੁਰੂ ਹੋ ਜੂਗੀ। ਬੀਬੀਐਮਬੀ ਦਾ ਕੰਟਰੋਲ ਪੰਜਾਬ ਹੀ ਦੇਖੂਗਾ, ਪੰਜਾਬ ਪੁਲਿਸ ਹੀ ਦੇਖੂਗੀ। ਪਹਿਲਾਂ ਵੀ ਕਦੇ ਕੋਈ ਮਸਲਾ ਨਹੀਂ ਆਇਆ, ਹੁਣ ਵੀ ਨਹੀਂ ਆਊਗਾ। ਨਹਿਰਾਂ ਦੀ ਰੱਖ ਰਖਾਵ ਦਾ ਪੰਜਾਬ ਦੇ ਪਾਣੀਆਂ ਦੀ ਮਾਲਕੀ ਵੀ ਤੈਅ ਨਹੀਂ ਹੈ ਤੇ ਪਾਣੀਆਂ ਦਾ ਮੁੱਲ ਵੀ ਨਹੀਂ ਅੱਜ ਤੱਕ ਦੇ ਆਇਆ। ਹਰਿਆਣਾ ਨੂੰ ਇੱਕ ਸੌ ਤੇਰਾਂ ਕਰੋੜ ਦਾ ਬਿੱਲ ਦਿੱਤਾ ਗਿਆ। rahulgandhi ਨੇ ਸਿੱਧਾ ਚੈਲੰਜ ਕੀਤਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿ modi ਸਾਹਿਬ ਹੋਰ ਗੱਲਾਂ ਛੱਡੋ, ਅਗਲਾ ਤਾਂ ਪੱਚੀ ਛੱਬੀ ਵਾਰ ਕਹਿ ਚੁੱਕਿਆ ਔਰ ਦੁਨੀਆ ਭਰ 'ਚ ਜਾ ਕੇ ਕਹਿ ਚੁੱਕਿਆ, ਤੇ ਤੁਸੀਂ ਘੱਟੋ ਘੱਟ ਭਾਰਤ ਦੀ ਸੰਸਦ 'ਚ ਖੜ੍ਹ ਕੇ ਇੰਨਾ ਤਾਂ ਕਹਿ ਦਿਓ ਕਿ ਟਰੰਪ ਝੂਠ ਬੋਲਦਾ। ਦੁਨੀਆ ਦੇ ਵੱਖ-ਵੱਖ ਮੁਲਕਾਂ 'ਚ ਜਾ ਕੇ ਕਹਿ ਰਿਹਾ ਸੀ ਕਿ ਮੈਂ ਰੁਕਾਇਆ, ਪਰਮਾਣੂ ਜੰਗ ਲੱਗ ਗਈ ਸੀ, ਆਹ ਹੋ ਗਿਆ ਸੀ, ਮੈਂ ਰੁਕਾਈ, ਮੇਰੇ ਕਹੇ ਤੇ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ programme global discussion. Land pooling land pooling ਦਾ ਮਾਮਲਾ ਪੰਜਾਬ ਹਰਿਆਣਾ ਹਾਈ ਕੋਰਟ ਪਹੁੰਚ ਗਿਆ ਜੀ। ਵੈਸੇ ਅੱਜ ਪੰਜਾਬ ਕੈਬਨਿਟ ਦੀ ਬੈਠਕ ਵੀ ਸੀ ਤੇ ਪੰਜਾਬ ਕੈਬਨਿਟ ਦੀ ਬੈਠਕ ਤੋਂ ਬਾਅਦ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਮੀਡੀਆ ਨੂੰ ਸੰਬੋਧਨ ਵੀ ਹੋ ਰਹੇ ਸੀ ਤੇ ਦੂਸਰੇ ਪਾਸੇ ਐਸਕੇਐਮ ਦਾ ਅੱਜ ਟਰੈਕਟਰ ਮਾਰਚ ਵੀ ਸੀ। ਚਲੋ ਪੰਜਾਬ ਕੈਬਨਿਟ ਦੀ ਬੈਠਕ ਤੋਂ ਬਾਅਦ ਹਰਪਾਲ ਚੀਮਾ ਜੀ ਮੀਡੀਆ ਨੂੰ ਦੱਸ ਰਹੇ ਸੀ ਕਿ ਅਸੀਂ ਪੰਜਾਬ ਦੇ ਇੱਕ ਸੌ ਚੁਰੰਜਾ ਜਿਹੜੇ ਬਲਾਕ ਨੇ ਉਹਨਾਂ ਦੇ ਬਲਾਕਾਂ 'ਚ ਤਾਂ ਨਹੀਂ ਕੋਈ ਵਾਧਾ ਕੀਤਾ, ਗਿਣਤੀ ਮਿਣਤੀ ਤਾਂ ਨਹੀਂ ਕੋਈ ਛੇੜੀ, ਪਰ ਅਸੀਂ ਕੁਝ ਇੱਧਰ ਉੱਧਰ ਜ਼ਰੂਰ ਕੀਤਾ, ਕੁਝ ਬਲਾਕਾਂ ਦੇ ਨਾਮ ਬਦਲ ਗਏ, ਕੁਝ ਪਿੰਡ ਇੱਧਰ ਉੱਧਰ ਹੋ ਗਏ ਤਾਂ ਕਿ ਨੇੜੇ ਜਾ ਸਕਣ ਜੇ ਉਹ, ਇੱਦਾਂ ਦੀ ਕੁਝ ਪ੍ਰਕਿਰਿਆ ਤੇ ਕੁਝ ਹੋਰ ਨੁਕਤਿਆਂ ਦੇ ਉਹਨਾਂ ਨੇ ਮੀਡੀਆ ਦੇ ਸਵਾਲਾਂ ਦੇ ਜਵਾਬ ਦਿੱਤੇ। ਪਰ ਜਿਹੜਾ ਨੁਕਤਾ ਬੜੀ ਗੰਭੀਰਤਾ ਨਾਲ ਪੰਜਾਬ ਕੈਬਨਿਟ 'ਚ ਵਾਚਿਆ ਗਿਆ, ਉਹਦੇ ਉੱਤੇ ਇੱਕ ਦੋ ਸਵਾਲ ਆਏ ਵੀ ਤੇ ਉਹ ਸਵਾਲ ਵੀ ਮਤਲਬ ਜਿਸ ਤਰੀਕੇ ਨਾਲ ਕੀਤੇ ਗਏ ਉਸ ਦੇ ਜਵਾਬ ਹਰਪਾਲ ਚੀਮਾ ਟਾਲਦੇ ਨਜ਼ਰ ਆਏ ਕਿ ਲੈਂਡ ਪੂਲਿੰਗ ਦੇ ਮਸਲੇ ਤੇ ਬੋਲਣਾ ਨਹੀਂ, ਜਦੋਂ ਕਿ ਪੰਜਾਬ ਕੈਬਨਿਟ ਦੀ ਬੈਠਕ ਦੇ ਵਿੱਚ ਲੈਂਡ ਪੂਲਿੰਗ ਦਾ ਮੁੱਦਾ ਬੜੀ ਗੰਭੀਰਤਾ ਨਾਲ ਵਾਚਿਆ ਗਿਆ। ਇਕੱਲੇ ਇਕੱਲੇ ਮੰਤਰੀ ਨੇ ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਕਹਿਤਾ ਜੀ ਕਿ ਅਸੀਂ ਪਿੰਡਾਂ 'ਚ ਵੜਨ ਜੋਗੇ ਨਹੀਂ, ਆਪਾਂ ਪਿੰਡਾਂ 'ਚ ਜਾਣ ਜੋਗੇ ਨਹੀਂ, ਪੰਜਾਬ ਦੀ ਕਿਸਾਨੀ ਆਪਣੇ ਵਿਰੁੱਧ ਹੋ ਰਹੀ ਹੈ ਤੇ ਹਾਈ ਕਮਾਂਡ ਨੂੰ ਦੱਸ ਸਕਦੇ ਹੋ ਦੱਸ ਲਓ, ਇਹ ਪਾਲਿਸੀ ਦਾ ਕੀ ਕਰਨਾ ਹੈ ਸੋਚ ਲਓ। ਜਦੋਂ ਕਿ ਮੀਡੀਆ ਦੇ ਸਵਾਲਾਂ ਜਵਾਬ 'ਚ ਇੱਕ ਲਾਈਨ 'ਚ ਕਹਿ ਰਹੇ ਸੀ ਹਰਪਾਲ ਚੀਮਾ ਜੀ ਕਿ ਜੀ ਇਹ ਪੰਜਾਬ ਦੇ ਹਿੱਤ ਨੂੰ, ਕਿਸਾਨਾਂ ਦੇ ਹਿੱਤ ਨੂੰ ਧਿਆਨ 'ਚ ਰੱਖ ਕੇ ਬਣਾਈ ਹੈ, ਚਲੋ ਵਿਰੋਧ ਕਰਨਾ ਹਰੇਕ ਦਾ ਅਧਿਕਾਰ ਹੈ ਜੀ, ਪਰ ਉਹ ਖੁੱਲ੍ਹ ਕੇ ਬੋਲੇ ਨਹੀਂ, ਪੈਰਵੀ ਨਹੀਂ ਕੀਤੀ ਉਵੇਂ ਹੁਣ, ਕਿਉਂਕਿ ਅੰਦਰ ਕਾਫੀ ਤਲਖੀ ਵੱਧ ਗਈ ਹੈ। ਆਮ ਆਦਮੀ ਪਾਰਟੀ ਦੇ ਇੱਕ ਮੈਂਬਰ ਪਾਰਲੀਮੈਂਟ ਪਹਿਲਾਂ ਟਵੀਟ ਕਰ ਚੁੱਕੇ ਸੀ, ਫਿਰ ਉਹ ਟਵੀਟ ਹਟਾ ਲਿਆ ਗਿਆ। ਉਸ ਦੇ ਉੱਤੇ ਵੀ ਹਰਪਾਲ ਚੀਮਾ ਸਫਾਈ ਦਿੰਦੇ ਨਜ਼ਰ ਆਏ ਕਿ ਜੀ ਪ੍ਰਧਾਨ ਸਾਹਿਬ ਨੇ ਦੇਖਣਾ, ਹਾਈ ਕਮਾਂਡ ਨੇ ਦੇਖਣਾ। ਦੂਸਰੇ ਪਾਸੇ ਦਿਨੇਸ਼ ਚੱਢਾ ਨੇ ਰੋਪੜ ਤੋਂ ਐਮ ਐਲ ਏ, ਉਹਨਾਂ ਦੀ ਪੋਸਟ ਵੀ ਸਾਹਮਣੇ ਆ ਰਹੀ ਹੈ ਕਿ ਉਹਨਾਂ ਨੇ ਕਹਿਤਾ ਕਿ ਮੇਰੇ ਹਲਕੇ ਦੇ ਕਿਸੇ ਕਿਸਾਨ ਦੀ ਇੱਕ ਇੰਚ ਜ਼ਮੀਨ ਵੀ ਉਹਦੀ ਸਹਿਮਤੀ ਤੋਂ ਬਿਨਾਂ ਲੈਂਡ ਪੂਲਿੰਗ 'ਚ ਨਹੀਂ ਜਾਊਗੀ।
ਸੋ ਕੀ ਅਜਿਹੀ ਸੁਰ ਉੱਠਣ ਲੱਗੀ ਹੈ ਕਿ ਕੈਬਨਿਟ 'ਚ ਇਹਦੇ ਪਰ ਮੰਥਨ ਹੋਇਆ? ਤੇ ਜੇ ਮੰਥਨ ਹੋਇਆ, ਕੀ ਮੁੱਖ ਮੰਤਰੀ ਸਾਹਿਬ ਹਾਈ ਕਮਾਂਡ ਨੂੰ ਜਾਣੂ ਕਰਾਉਣਗੇ? ਪੰਜਾਬ ਸਰਕਾਰ ਰਾਹ ਲੱਭਣ ਲੱਗੀ ਹੈ। ਦੂਸਰੇ ਪਾਸੇ ਮਾਮਲਾ ਪੰਜਾਬ ਹਰਿਆਣਾ ਹਾਈ ਕੋਰਟ ਪਹੁੰਚਿਆ। ਬੇਸ਼ੱਕ ਸਮਾਜਿਕ ਕਾਰਕੁਨ ਨੇ ਜੀ ਕਹਿੰਦੇ ਦੋ ਬੰਦੇ ਜਿਹੜੇ ਇਹ ਇਸ ਮਾਮਲੇ ਨੂੰ ਅਦਾਲਤ ਲੈ ਕੇ ਨੇ, ਨਵਿੰਦਰ ਸਿੰਘ ਤੇ ਸਮਿਤਾ ਕੌਰ, ਕਹਿੰਦੇ ਜੀ ਇਹ ਪੰਜਾਬ ਹਰਿਆਣਾ ਹਾਈ ਕੋਰਟ 'ਚ ਆ ਗਏ। ਉਹਨਾਂ ਨੂੰ ਵੈਸੇ ਕਿਹਾ ਗਿਆ ਕਿ ਉਹਨੂੰ ਇਹਦੇ ਵਿੱਚ ਆਹ ਚੀਜ਼ਾਂ ਸੋਧ ਕਰੋ, ਉਹਨਾਂ ਨੇ ਸਿੱਧਾ ਲੈਂਡ ਪੂਲਿੰਗ ਪਾਲਿਸੀ ਨੂੰ ਰੱਦ ਕਰਨ ਦੀ ਮੰਗ ਕੀਤੀ ਹੈ। ਮਾਮਲੇ ਦੀ ਅਗਲੀ ਸੁਣਵਾਈ ਉੱਨੀ ਤਰੀਕ ਨੂੰ ਹੈ। ਸੋ ਉੱਨੀ ਅਗਸਤ ਤੇ ਇਹ ਸੁਣਵਾਈ ਜਾ ਪਈ ਹੈ। ਸੋ ਹੁਣ ਇਸ ਸਭ ਦੇ ਦਰਮਿਆਨ ਪੰਜਾਬ ਸਰਕਾਰ ਨੇ ਵੀ ਜਵਾਬ ਦੇਣਾ ਪਊਗਾ। ਪਰ ਜਦੋਂ ਤਿੰਨ ਖੇਤੀ ਕਾਨੂੰਨ ਆਏ ਸੀ, ਤਦ ਵੀ ਐਸਕੇਐਮ ਦੇ ਸਾਹਮਣੇ, ਪੰਜਾਬ ਸਾਹਮਣੇ ਇਹ ਸਵਾਲ ਸੀ ਕਿ ਕੀ ਆਪਾਂ ਨੂੰ ਤਿੰਨ ਖੇਤੀ ਕਾਨੂੰਨ ਮਾਮਲੇ 'ਚ ਅਦਾਲਤ ਜਾਣਾ ਚਾਹੀਦਾ? ਪਰ ਐਸਕੇਐਮ ਨੇ ਕਿਹਾ ਵੀ ਕਿ ਇਹ ਰਾਜਨੀਤਿਕ ਫੈਸਲਾ ਹੈ, ਇਹ ਸਰਕਾਰ ਦਾ ਫੈਸਲਾ ਹੈ ਤੇ ਇਸ ਨੂੰ ਕਾਨੂੰਨੀ ਤੌਰ ਦੇ ਉੱਤੇ ਅਦਾਲਤਾਂ ਦੇ ਵਿੱਚ ਧੱਕੇ ਖਾਣ ਦੀ ਬਜਾਏ ਕਿ ਸਮਾਂ ਹੱਦ ਲੱਗ ਜੂਗਾ, ਰੋਕ ਲੱਗ ਜੂਗੀ, ਕੋਈ ਪ੍ਰਕਿਰਿਆ ਹੋਰ ਤਰੀਕੇ ਨਾਲ ਸ਼ੁਰੂ ਹੋ ਜੂਗੀ, ਉਹਦੀ ਬਜਾਏ ਅਸੀਂ ਇਹ ਰਾਜਨੀਤਿਕ ਲੜਾਈ ਲੜਾਂਗੇ। ਹੁਣ ਵੀ ਇਹ ਪਾਲਿਸੀ ਹੈ, ਪੰਜਾਬ ਸਰਕਾਰ ਦੀ ਪਾਲਿਸੀ ਹੈ, ਤੇ ਜੇ ਸਰਕਾਰੀ ਪਾਲਿਸੀ ਉਹਨੂੰ ਕਹਿੰਦੇ ਫਿਰ ਰਾਜਨੀਤੀ ਨਾਲ ਹੀ ਨਜਿੱਠਾਂਗੇ। ਐਸਕੇਐਮ ਤੇ ਕਿਸਾਨ ਜਥੇਬੰਦੀਆਂ ਨੇ, ਪੰਜਾਬ ਦੀਆਂ ਕਿਸਾਨ ਧਿਰਾਂ ਨੇ ਤੈਅ ਕਰ ਲਿਆ ਕਿ ਇਹ ਮੁੱਦੇ ਤੇ ਅਸੀਂ ਤਾਂ ਲੜਨੀ ਹੈ ਰਾਜਨੀਤਿਕ ਲੜਾਈ ਉਹ। ਪਰ ਮਾਮਲਾ ਅਦਾਲਤੀ ਰੁਖ ਵੀ ਲੈ ਗਿਆ। ਸੋ ਹੁਣ ਇਸ ਪ੍ਰਕਿਰਿਆ 'ਚ ਲੈਂਡ ਪੂਲਿੰਗ ਪਾਲਿਸੀ ਨੂੰ ਜਿਹੜਾ ਹਾਈ ਕੋਰਟ ਚੁਣੌਤੀ ਦਿੱਤੀ ਹੈ, ਉਹ ਇੱਕ ਪੈਰਲਲ ਇੱਕ ਪ੍ਰਕਿਰਿਆ ਸ਼ੁਰੂ ਹੋ ਜਾਣੀ ਹੈ। ਪਰ ਅੱਜ ਕਿਸਾਨ ਜਥੇਬੰਦੀਆਂ ਨੇ ਟਰੈਕਟਰ ਮਾਰਚ ਕੀਤਾ। ਇੱਕ ਸੌ ਚੌਂਹਠ ਪਿੰਡ ਤਾਂ ਚੁਣਿਆ ਹੀ ਸੀ, ਉਹ ਤੋਂ ਇਲਾਵਾ ਉਹਦੇ ਨਾਲ ਲੱਗਦੇ ਸ਼ਹਿਰਾਂ ਕਸਬਿਆਂ 'ਚ ਵੀ, ਜਾਂ ਜਿਹੜੇ ਖੇਤਰਾਂ ਦੀ ਲੈਂਡ ਪੂਲਿੰਗ 'ਚ ਜ਼ਮੀਨ ਨਹੀਂ ਹੈ, ਉੱਥੋਂ ਦੇ ਕਿਸਾਨ ਵੀ ਟਰੈਕਟਰਾਂ ਦੇ ਨਿਕਲੇ, ਸਮਰਥਨ 'ਚ ਨਿਕਲੇ ਤੇ ਇੱਕ ਚੰਗਾ ਹੁੰਗਾਰਾ ਪੰਜਾਬ 'ਚੋਂ ਸਰਕਾਰ ਨੂੰ ਦੇਖਣ ਨੂੰ ਮਿਲਿਆ ਕਿ ਲੈ ਭਾਈ, ਆਹ ਲੈਂਡ ਪੂਲਿੰਗ ਦੇ ਹੱਕ 'ਚ ਤੁਹਾਡੇ ਹੁੰਗਾਰਾ, ਇਹ ਸਾਂਭ ਲਓ ਜੇ ਸਾਂਭ ਹੁੰਦਾ। ਹੁਣ ਹੁਣ ਜਦੋਂ ਸ਼ੰਭੂ ਖਨੌਰੀ ਵਾਲਾ ਅੰਦੋਲਨ ਸਰਕਾਰ ਨੇ ਖੰਡਾਇਆ, ਜਿਵੇਂ ਟਰੈਕਟਰ ਟਰੈਲੀਆਂ ਦਾ ਨੁਕਸਾਨ ਕੀਤਾ, ਕਿਸਾਨਾਂ ਨੂੰ ਧੂਇਆ, ਕੋਈ ਕਹਿੰਦਾ ਜੀ ਅੱਧੇ ਸਹਿਮਤ ਸੀ, ਅੱਧੇ ਨਾਲ ਰਲ ਕੇ ਕਰਕੇ ਜੀ ਆਹ ਹੋ ਗਿਆ ਜੀ, ਹੋ ਗਿਆ, ਉੱਠਣ ਦਾ ਤਰੀਕਾ ਸੀ ਜੀ, ਕਈ ਸਵਾਲ ਆਏ। ਉਹ ਤੋਂ ਬਾਅਦ ਚੰਡੀਗੜ੍ਹ 'ਚ ਧਰਨਾ, ਕਿਸਾਨ ਜਥੇਬੰਦੀਆਂ ਦੇ ਆਗੂ ਘਰੋਂ ਚੱਕ ਲਏ, ਹੋਰ ਕਈ ਥਾਵਾਂ ਤੇ ਮਾਮਲੇ ਆਏ, ਰੋਕ ਲਏ ਗਏ। ਸੋ ਇੱਕ ਸਰਕਾਰ ਨੂੰ ਇਹ ਲੱਗਿਆ ਕਿ ਲੈ ਵੀ ਕਿਸਾਨ ਜਥੇਬੰਦੀਆਂ ਆਪਾਂ ਕੰਟਰੋਲ ਕਰ ਲਈਆਂ। ਕਿ ਉਹ ਸਾਰੀ ਪ੍ਰਕਿਰਿਆ ਇਸ ਲੈਂਡ ਪੂਲਿੰਗ ਨੂੰ ਲਿਆਉਣ ਤੋਂ ਪਹਿਲਾਂ ਇੱਕ ਰਣਨੀਤੀ ਤਹਿਤ ਸੀ ਕਿ ਪੰਜਾਬ 'ਚ ਸੁਨੇਹਾ ਦਿੱਤਾ ਜਾਵੇ ਕਿ ਲਓ ਜੀ, ਅਸੀਂ ਕਿਸਾਨ ਜਥੇਬੰਦੀਆਂ ਦੀ ਹਵਾ ਕੱਢਤੀ ਜੀ, ਕਿਸਾਨ ਜਥੇਬੰਦੀਆਂ ਰਗੜਤੀਆਂ ਜੀ, ਖੁੰਝੇ ਲਾਤੀਆਂ ਜੀ? ਕੀ ਸਰਕਾਰ ਇਸ ਮਨੋਦਸ਼ਾ ਨਾਲ ਕੰਮ ਕਰ ਰਹੀ ਸੀ? ਤੇ ਫਿਰ ਰਾਤ ਵੀ ਚੱਕ ਲੈਣੇ ਸੀ ਕਿਸਾਨ ਆਗੂ ਭਾਈ, ਘਰ ਵੀ ਉਹੀ ਸੀ ਤੇ ਕਿਸਾਨ ਆਗੂ ਵੀ ਉਹੀ ਸੀ, ਰਾਤ ਕਿਉਂ ਨਹੀਂ ਚੱਕੇ? ਅੱਜ ਟਰੈਕਟਰ ਮਾਰਚ ਪੰਜਾਬ ਸਰਕਾਰ ਨੂੰ ਪਤਾ ਸੀ ਕਿ ਜੇ ਅਸੀਂ ਕਿਸਾਨ ਆਗੂ ਚੱਕ ਲਏ ਤਾਂ ਇਹ ਰੋਸਾ ਹੋਰ ਪਨਪ ਜਾਣਾ ਹੈ। ਹੁਣ ਉਹ ਪਹਿਲਾਂ ਵਾਲੀ ਗੱਲ ਨਹੀਂ ਹੈ ਜਿਹੜੀ ਉਦਣ ਸਰ ਗਿਆ ਸਰ ਗਿਆ। ਸੋ ਇਸ ਲਈ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਨੂੰ ਲੈ ਕੇ ਜਿਹੋ ਜਿਹਾ ਰੋਸਾ ਪਨਪ ਰਿਹਾ ਤੇ ਸਰਕਾਰ ਉਹਨਾਂ ਦੇ ਸਪਸ਼ਟ ਜਵਾਬ ਨਹੀਂ ਦੇ ਪਾ ਰਹੀ, ਜਾਂ ਤਾਂ ਫਿਰ ਜਥੇਬੰਦੀਆਂ ਦੇ ਕਿਸਾਨਾਂ ਦੇ ਸ਼ੰਕੇ ਸ਼ੋਬੇ ਦੂਰ ਕਰ ਦਿਓ, ਇੱਕ ਸੌ ਚੌਂਹਠ ਪਿੰਡਾਂ ਦੇ ਕਿਸਾਨਾਂ ਦਾ ਇਕੱਠ ਕਰਕੇ ਉਹਨਾਂ ਦੀ ਗੱਲ ਸੁਣ ਲਓ ਤੇ ਤੁਸੀਂ ਆਪਣੀ ਗੱਲ ਰੱਖ ਲਓ, ਕਰ ਲਓ ਬੈਠਕ ਜਾਂ ਐਸਕੇਐਮ ਨਾਲ ਬੈਠਕ ਕਰ ਲਓ, ਤਸੱਲੀ ਬਖਸ਼ ਜਵਾਬ ਦੇ ਲਓ ਉਹਨਾਂ ਨੂੰ। ਜੇ ਉਹਨਾਂ ਦੀ ਤਸੱਲੀ ਹੋ ਜਾਂਦੀ ਹੈ ਤਾਂ ਫਿਰ ਤੁਹਾਡੀ ਲੈਂਡ ਪੂਲਿੰਗ ਸਕੀਮ 'ਚ ਸ਼ਾਇਦ ਚੱਲ ਜਾਵੇ ਅੱਗੇ ਨੂੰ। ਪਰ ਨਹੀਂ ਜਨਾਬ, ਆਮ ਆਦਮੀ ਪਾਰਟੀ ਦੀ ਸਰਕਾਰ ਕੈਬਨਿਟ 'ਚ ਵੀ ਬਾਤ ਰਹੀ ਹੈ ਤੇ ਕੱਲ੍ਹ ਦਿੱਲੀ 'ਚ ਵੀ ਇਹਦੇ ਤੇ ਚਰਚਾ ਹੋਈ ਆ ਤੇ ਆਪਣੀ ਕਾਨੂੰਨੀ ਰਾਏ ਵੀ ਲੱਭਣ ਲੱਗੀ ਆ। ਬੇਸ਼ੱਕ ਸਮਾਜਿਕ ਕਾਰਕੁਨਾਂ ਵੱਲੋਂ ਪਾਈ ਗਈ ਇਸ ਪਟੀਸ਼ਨ ਦੇ ਆਧਾਰ ਤੇ ਅਜੇ ਕੁਝ ਵੀ ਕਹਿਣਾ ਜਲਦਬਾਜ਼ੀ ਹੋਊਗੀ, ਪਰ ਕੁਝ ਧਿਰਾਂ ਇਹ ਵੀ ਗੱਲਾਂ ਕਰਦੀਆਂ ਦੇਖੀਆਂ ਸੁਣੀਆਂ ਜਾ ਰਹੀਆਂ, ਉਹ ਕਹਿੰਦੇ ਵੀ ਇਹ ਨੁਕਤਾ ਵੀ ਬਚਣ ਦਾ ਹੈ ਕਿ ਇਸ ਤਰੀਕੇ ਵੀ ਬਚ ਸਕਦੇ ਆ। ਜੇ ਹੁਣ ਇਹ ਆ ਗਿਆ, ਇਹ ਸ਼ਾਇਦ ਤਾਰਨਹਾਰ ਹੋ ਜਾਵੇ ਇਹਨਾਂ ਲਈ ਇਹ ਪਟੀਸ਼ਨ ਕਿ ਲਓ ਜੀ ਇਸ ਬਹਾਨੇ ਰੋਕ ਲੱਗ ਜਾਵੇ ਜੀ ਅਦਾਲਤ 'ਚ ਤੇ ਇਹਨਾਂ ਦੇ ਵਕੀਲ ਹੱਥ ਖੜੇ ਕਰ ਦੇਣ ਤੇ ਉਸ ਤੋਂ ਬਾਅਦ ਜੀ ਸਰਕਾਰ ਹੱਥ ਖੜੇ ਕਰ ਦੇਵੇ, ਕਿ ਇਸ ਤਰੀਕੇ ਨਾਲ ਬਚ ਕੇ ਨਿਕਲ ਜਾਣ। ਜਾਂ ਫਿਰ ਹੁਣ ਐਮਐਲਏ ਬੋਲਣ ਲੱਗ ਪਏ, ਐਮਪੀ ਬੋਲਣ ਲੱਗ ਗਏ, ਉਸ ਤੋਂ ਬਾਅਦ ਹੈਂ ਅੱਜ ਮੰਤਰੀਆਂ ਨੇ ਜਿਵੇਂ ਆਪਣਾ ਆਪਣਾ ਰੋਸਾ ਪ੍ਰਗਟਾਤਾ ਜਾਂ ਆਪਣੀ ਸ਼ਿਕਾਇਤ ਦਰਜ ਕਰਾਤੀ ਹੈ ਨਾ, ਤੇ ਉਹ ਤੋਂ ਬਾਅਦ ਸੋ ਅੱਜ ਨਹੀਂ ਤਾਂ ਕੱਲ੍ਹ ਨੂੰ ਕਹਿੰਦੇ ਜੀ ਪੰਜਾਬ ਸਰਕਾਰ ਲੈਂਡ ਪੂਲਿੰਗ ਪਾਲਿਸੀ ਤੋਂ ਪਿੱਛੇ ਹਟੇਗੀ, ਪਰ ਅਜੇ ਵੀ ਇਹ ਦਿਖਾ ਰਹੀ ਹੈ ਕਿ ਨਹੀਂ, ਇਹ ਪਾਲਿਸੀ ਪੰਜਾਬ ਹਿੱਤ ਕਿਸਾਨ ਹਿੱਤ 'ਚ ਆ। ਬਾ ਕਮਾਲ ਹੈ ਸਰਕਾਰ। ਮਸਲਾ ਤਾਂ ਬਹੁਤ ਗੰਭੀਰ ਹੈ, ਪੰਜਾਬ ਦੇ ਪਾਣੀਆਂ ਦਾ ਮਸਲਾ, ਬੀਬੀਐਮਬੀ ਦੇ ਕੰਟਰੋਲ ਦਾ ਮਸਲਾ। ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਇਹਦੇ ਤੇ ਰਾਜਨੀਤੀ ਕੀਤੀ ਤੇ ਸੱਤਾ 'ਚ ਰਹਿ ਕੇ ਪੰਜਾਬ ਦੇ ਰਾਖੇ, ਪਾਣੀਆਂ ਦੇ ਰਾਖੇ ਬਣਨ ਦੇ ਖਿਤਾਬ ਵੀ ਹਾਸਲ ਕੀਤੇ। ਆਪੇ ਖਿਤਾਬ ਲਏ, ਆਪੇ ਦਿੱਤੇ, ਆਪੇ ਤੁਰਲੇ ਵਾਲੀਆਂ ਪੱਗਾਂ ਵਾਲੀਆਂ ਫੋਟੋਆਂ ਲਵਾਈਆਂ, ਬੋਰਡ ਲਾਏ। ਪਰ ਪੰਜਾਬ ਦਾ ਹੁਣ ਬੱਚਾ ਬੱਚਾ ਜਾਣਦਾ ਕਿ ਤੁਸੀਂ ਪੰਜਾਬ ਨਾਲ ਪੰਜਾਬ ਦੇ ਪਾਣੀਆਂ ਤੇ ਧੋਖਾ ਹੀ ਕੀਤਾ, ਰਾਜਨੀਤੀ ਉਹ ਕੀਤੀ, ਪੱਲੇ ਕੁਛ ਨਹੀਂ ਪਾਇਆ। ਬੀਬੀਐਮਬੀ ਵਾਲੇ ਮਸਲੇ ਤੇ ਜਦੋਂ ਹਰਿਆਣਾ ਵੱਧ ਪਾਣੀ ਮੰਗ ਰਿਹਾ ਸੀ, ਇਹ ਕਰੇ ਸੀ ਅਸੀਂ ਤਾਂ ਜੀ ਸੰਵੇਦਨਾ ਦੇ ਤੌਰ ਦੇ ਉੱਤੇ ਪੀਣ ਵਾਲਾ ਪਾਣੀ ਤੁਹਾਨੂੰ ਵਾਧੂ ਦੇਈ ਜਾਂਦੇ, ਜਦੋਂ ਕਿ ਤੁਸੀਂ ਆਪਣਾ ਪਾਣੀ ਵੱਧ ਵਰਤ ਚੁੱਕੇ ਹੋ। ਹੈਂ ਹਰਿਆਣੇ ਨਾਲ ਪੇਚ ਫਸਿਆ ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਚੱਕੋ ਜੀ, ਲੱਗ ਗਿਆ ਧਰਨਾ ਜੀ, ਫੱਟਾ ਮੈਂ ਡਿੱਗਣ ਜਾ ਰਿਹਾ ਜੀ, ਮੈਂ ਜਾ ਕੇ ਬੈਠ ਗਿਆ ਜੀ ਨੰਗਲ। ਬਹੁਤ ਭੱਜ ਨੱਠ ਕੀਤੀ ਚੰਡੀਗੜ੍ਹ ਤੋਂ ਨੰਗਲ ਚਲੇ ਗਏ, ਆ ਗਏ, ਆ ਗਏ, ਚਲੇ ਗਏ, ਲੈ ਦੇ ਕੇ ਇਹ ਦਿਖਾਇਆ ਕਿ ਜੀ ਪਾਣੀਆਂ ਦਾ ਰਾਖਾ ਮੁੱਖ ਮੰਤਰੀ ਭਗਵੰਤ ਮਾਨ। ਤੇ ਉਹ ਸਭ ਦੇ ਦਰਮਿਆਨ ਜਦੋਂ ਚਾਰ ਜੁਲਾਈ ਦੀ ਬੈਠਕ ਹੋਈ ਬੀਬੀਐਮਬੀ ਦੀ, ਆ ਸਾਰੀ ਪ੍ਰਕਿਰਿਆ ਤੋਂ ਬਾਅਦ ਉਸ ਬੈਠਕ ਦੇ ਵਿੱਚ ਇੱਕ ਵਾਰ ਫੇਰ ਕੇਂਦਰੀ ਸੁਰੱਖਿਆ ਦਸਤੇ ਤਾਇਨਾਤ ਕਰਨ ਦਾ ਮੁੱਦਾ ਆ ਗਿਆ।
ਪੰਜਾਬ ਚਾਹੇ ਉਹਦੇ ਵਿੱਚ ਇਤਰਾਜ਼ ਪ੍ਰਗਟਾ ਰਿਹਾ ਹੋਵੇ, ਚਾਹੇ ਪੰਜਾਬ ਦੀ ਵਿਧਾਨ ਸਭਾ 'ਚ ਮਤਾ ਪਾਸ ਕੀਤਾ ਗਿਆ ਹੋਵੇ ਕਿ ਬੀਬੀਐਮਬੀ ਦਾ ਕੰਟਰੋਲ ਪੰਜਾਬ ਹੀ ਦੇਖੂਗਾ, ਪੰਜਾਬ ਪੁਲਿਸ ਹੀ ਦੇਖੂਗੀ, ਪਹਿਲਾਂ ਵੀ ਕਦੇ ਕੋਈ ਮਸਲਾ ਨਹੀਂ ਆਇਆ, ਹੁਣ ਵੀ ਨਹੀਂ ਆਊਗਾ, ਅਸੀਂ ਬੀਬੀਐਮਬੀ ਦੇ ਰਾਹੀਂ ਇਹ ਕੰਟਰੋਲ ਕੇਂਦਰ ਨੂੰ ਨਹੀਂ ਦੇਣਾ। ਮੁੱਖ ਮੰਤਰੀ ਭਗਵੰਤ ਮਾਨ ਤਾਂ ਇਹ ਵੀ ਕਹਿ ਰਹੇ ਸੀ ਕਿ ਪਿਛਲੀਆਂ ਸਰਕਾਰਾਂ ਦਾ ਕੀਤਾ ਹੋਇਆ ਅਸੀਂ ਭੋਗ ਰਹੇ ਹਾਂ ਜੀ, ਇਹ ਉਹਨਾਂ ਦਾ ਪਾਇਆ ਪੰਗਾ ਜੀ, ਤੇ ਨਹੀਂ ਤਾਂ ਕੋਈ ਮਸਲਾ ਹੀ ਨਹੀਂ ਸੀਗਾ, ਇਸ ਲਈ ਉਹ ਕਹਿੰਦੇ ਕਿ ਵੀ ਅਸੀਂ ਕੰਟਰੋਲ ਨਹੀਂ ਦਿਆਂਗੇ। ਮਤਾ ਵੀ ਪਾ ਲਿਆ, ਬੈਠਕ 'ਚ ਇਤਰਾਜ਼ ਵੀ ਜਤਾ ਲਿਆ, ਪਰ ਅੱਠ ਜੁਲਾਈ ਨੂੰ ਕਹਿੰਦੇ ਜੀ ਬੀਬੀਐਮਬੀ ਨੇ ਕੇਂਦਰ ਦੇ ਗ੍ਰਹਿ ਮੰਤਰਾਲੇ ਕੋਲ ਪੈਸੇ ਜਮ੍ਹਾਂ ਕਰਾਤੇ ਜੀ ਅੱਠ ਕਰੋੜ ਤੋਂ ਉੱਪਰ, ਸਾਢੇ ਅੱਠ ਕਰੋੜ ਦੇ ਕਰੀਬ। ਕਿਆ ਚੱਕੋ ਜੀ ਸਾਢੇ ਅੱਠ ਕਰੋੜ, ਸਾਨੂੰ C I S F ਦਿੱਤੀ ਜਾਵੇ ਬੀਬੀਐਮਬੀ ਦੀ ਸੁਰੱਖਿਆ ਲਈ। ਉਸ ਸਮੇਂ ਬੀਬੀਐਮਬੀ ਦੇ ਚੇਅਰਮੈਨ ਨਾਲ ਪੇਚ ਫਸ ਗਿਆ ਸੀਗਾ ਜੀ ਕਿ ਉਹਦੀ ਘੇਰਾਬੰਦੀ ਕਰ ਲਈ ਜੀ ਪੁਲਿਸ ਨੇ, ਆਹ ਹੋ ਗਿਆ ਜੀ, ਕਾਫੀ ਵਿਵਾਦ ਬਣਿਆ ਸੀ। ਜਦੋਂ ਕਿ ਬੀਬੀਐਮਬੀ ਸਰਕਾਰ ਨਹੀਂ ਹੈ, ਉਹ ਇੱਕ ਪ੍ਰਬੰਧਕੀ ਟੀਮ ਹੈ ਤੇ ਉਹਦੀ ਜ਼ਿੰਮੇਵਾਰੀ ਪੰਜਾਬ ਪ੍ਰਤੀ ਵੀ ਉਨੀ ਹੈ, ਹਰਿਆਣਾ ਪ੍ਰਤੀ ਵੀ ਉਨੀ ਹੈ, ਉਹਨਾਂ ਸੂਬਿਆਂ ਪ੍ਰਤੀ ਵੀ ਉਨੀ ਹੈ। ਉਹ ਉਸ ਤਰੀਕੇ ਦਾ ਕੰਮ ਕਰੇ, ਜਦੋਂ ਕਿ ਇਹਦੀ ਲੋੜ ਵੀ ਨਹੀਂ ਹੈ ਸਹੀ ਮਾਇਨੇ 'ਚ ਅੱਜ ਬੀਬੀਐਮਬੀ ਦੀ। ਸੋ ਮਤੇ ਤੁਸੀਂ ਪਾ ਰਹੇ ਹੋ, ਬਿੱਲ ਕਿਉਂ ਨਹੀਂ ਲਿਆ ਰਹੇ? ਬਈ ਹੁਣ ਪੰਜਾਬ ਸਰਕਾਰ ਸੁਪਰੀਮ ਕੋਰਟ ਗਈ ਆ ਕਿ ਜੀ ਸਾਡਾ ਗੁਰਦੁਆਰਾ ਸੋਧ ਐਕਟ ਆ, ਪੁਲਿਸ ਸੋਧ ਐਕਟ, ਇਹ ਜੀ ਵੀਹ ਸੌ ਤੇਈ ਵਾਲੇ ਪਾਸ ਕੀਤੇ ਨੇ, ਰਾਜਪਾਲ ਸਾਹਿਬ ਮੋਹਰ ਨਹੀਂ ਲਾਉਂਦੇ, ਤੇ ਸੁਪਰੀਮ ਕੋਰਟ ਦੀ ਉਹ ਹਦਾਇਤ ਕਿ ਜੀ ਜੇ ਦੋ ਵਾਰ ਚਲਾ ਜਾਵੇ ਤਾਂ ਰਾਜਪਾਲ ਨੂੰ ਮੋਹਰ ਲਾਉਣੀ ਪਊਗੀ, ਜੇ ਰਾਸ਼ਟਰਪਤੀ ਨਹੀਂ ਲਾ ਰਹੇ ਤਾਂ ਤਿੰਨ ਮਹੀਨੇ ਚਲਾਉਣੀ ਪਊਗੀ। ਉਸ ਫੈਸਲੇ ਨੂੰ ਆਧਾਰ ਬਣਾ ਕੇ ਚੁਣੌਤੀ ਦਿੱਤੀ ਹੈ। ਤੇ ਫਿਰ ਬੀਬੀਐਮਬੀ ਵਾਲਾ ਮਤਾ ਕਿਉਂ ਸੀ? ਵੀ ਮਤਾ ਤਾਂ ਇੱਕ ਮਤਾ ਹੈ, ਉਹ ਤਾਂ ਰੋਸਾ ਪ੍ਰਗਟਾਉਣ ਦਾ ਤਰੀਕਾ ਸੀ ਤੁਹਾਡਾ ਸਿਰਫ, ਉਸ ਦਾ ਕੋਈ ਆਧਾਰ, ਕੋਈ ਤਾਕਤ, ਕੋਈ ਉਹ ਨਹੀਂ ਹੈ ਜਿਹਦੇ ਜਿਹਦੇ ਆਧਾਰ ਤੇ ਤੁਸੀਂ C I S F ਨੂੰ ਰੋਕ ਲਓ। ਤੇ ਜੇ C I S F ਨੂੰ ਰੋਕਣਾ ਤੇ ਬਿੱਲ ਲਿਆਉਂਦੇ, ਬਿੱਲ ਪਾਸ ਕਰਦੇ, ਲੋਕਾਂ ਨੂੰ ਕਹਿੰਦੇ ਕਿ ਅਸੀਂ ਸਹਿਮਤੀ ਨਾਲ ਬਿੱਲ ਪਾਸ ਕੀਤਾ ਪੰਜਾਬ ਦੀ ਵਿਧਾਨ ਸਭਾ 'ਚ ਤੇ ਆਹ ਰਾਜਪਾਲ ਨੂੰ ਭੇਜਤਾ, ਨਹੀਂ ਮੋਹਰ ਲਾ ਰਿਹਾ, ਫਿਰ ਉਹ ਉਹ ਵੀ ਨਾਲੇ ਭੇਜ ਦਿੰਦੇ ਸੁਪਰੀਮ ਕੋਰਟ ਨੂੰ। ਲੱਗਦਾ ਤਾਂ ਸਹੀ ਤੁਸੀਂ ਲੜ ਲੜਾਈ ਲੜ ਰਹੇ ਹੋ ਪੰਜਾਬ ਦੇ ਪਾਣੀਆਂ ਦੀ, ਪਰ ਨਹੀਂ ਜਨਾਬ। ਹੁਣ ਅਗਲੇ ਕਹਿੰਦੇ ਜੀ ਸਾਢੇ ਅੱਠ ਕਰੋੜ ਅਸੀਂ ਗ੍ਰਹਿ ਮੰਤਰਾਲੇ ਨੂੰ ਜਮ੍ਹਾਂ ਕਰਾਤਾ ਤੇ ਹੁਣ ਗ੍ਰਹਿ ਮੰਤਰਾਲਾ ਦੇਖੇ ਜੀ ਤੇ ਸਾਨੂੰ C S F ਦਿੱਤੀ ਜਾਵੇ। ਦੇ ਦੇਣਗੇ ਜਨਾਬ, ਭੇਜ ਵੀ ਦੇਣਗੇ, ਲੱਗ ਵੀ ਜਾਣੀ ਆ। ਸੈਕਟਰੀ ਤੁਹਾਡਾ ਨਹੀਂ ਲੱਗ ਰਿਹਾ ਹੈ, ਪੰਤਾਲੀ ਸੌ ਕਿਊਸਕ ਵਾਲੀ ਪਟੀਸ਼ਨ ਤੁਹਾਡੀ ਖਾਰਜ ਹੋ ਗਈ ਤੇ ਆ C S F ਦੀ ਤੈਨਾਤੀ ਲਗਾਤਾਰ ਇਹ ਪਲੰਦਾ ਬਣ ਰਿਹਾ ਪੰਜਾਬ ਦੇ ਖਿਲਾਫ। ਪਾਣੀਆਂ ਦੀ ਲੜਾਈ ਦੇ ਵਿੱਚ ਸਾਡੇ ਉਲਟੇ ਪਲੰਦੇ ਇਕੱਠੇ ਹੋ ਰਹੇ ਨੇ ਤੇ ਤੁਸੀਂ ਲੜਾਈ ਕਿੱਥੇ ਲੜ ਰਹੇ ਹੋ? ਇਹ ਕੱਲ੍ਹ ਨੂੰ ਆਧਾਰ ਬਣਨਗੇ ਕਿ ਦੇਖੋ ਜੀ ਅਦਾਲਤ 'ਚ ਕੇਸ ਆ ਰਹੇ ਸੀ ਜੀ, ਸੈਕਟਰੀ ਇਹਨਾਂ ਦਾ ਕਾਬਲ ਨਹੀਂ ਸੀ, ਲੱਗ ਨਹੀਂ ਸਕਦਾ ਸੀ ਜੀ, ਆ ਕੰਡੀਸ਼ਨ ਨਹੀਂ ਪੂਰੀ ਕਰਦੇ ਸੀ ਜੀ, ਕੰਟਰੋਲ ਨਹੀਂ ਹੋਇਆ ਜੀ ਡੈਮ ਦਾ ਜੀ, ਐ ਬੀਬੀਐਮਬੀ ਦੇ ਅਧਿਕਾਰੀਆਂ ਨਾਲ ਵਿਵਹਾਰ ਕੀਤਾ। ਇਹੋ ਜਿਹਾ ਪਲੰਦਾ ਇਕੱਠਾ ਕਰਨਾ ਉਹਨਾਂ ਨੇ। ਤੁਸੀਂ ਤਾਂ ਰਾਜਨੀਤਿਕ ਤੌਰ ਤੇ ਪਤਾ ਨਹੀਂ ਕੱਲ੍ਹ ਨੂੰ ਕਿੱਥੇ ਹੋਵੋਗੇ, ਪਰ ਪੰਜਾਬ ਤਾਂ ਇੱਥੇ ਹੀ ਰਹੂਗਾ।
ਇਸ ਆਵਾਮ ਨੇ ਤਾਂ ਇੱਥੇ ਰਹਿਣਾ ਹੈ, ਉਹਨਾਂ ਨੂੰ ਤਾਂ ਪਾਣੀਆਂ ਦੀ ਲੋੜ ਹੈ। ਤੁਸੀਂ ਤਾਂ ਜਹਾਜ਼ੇ ਚੜ੍ਹ ਜਾਣਾ ਕਿਸੇ ਨਾ ਕਿਸੇ ਨੇ। ਸਭ ਨੂੰ ਪਤਾ ਹੈ ਕਿ ਇਸ ਵਾਰ ਪੰਜਾਬ ਦੇ ਵਿੱਚ ਨਵਾਂ ਇਤਿਹਾਸ ਰਚਿਆ ਜਾਣਾ, ਕਿ ਜੋ ਹਾਲ ਗੁਆਂਢੀ ਮੁਲਕਾਂ 'ਚ ਹੁੰਦਾ ਨਾ ਕਿ ਜੇ ਸੱਤਾ ਪਲਟ ਗਈ ਤਾਂ ਦੇਸ਼ ਛੱਡ ਕੇ ਭੱਜੋ, ਇਸ ਵਾਰ ਇਹੋ ਜਿਹੇ ਰਾਜਨੀਤਿਕ ਲੀਡਰ ਵੀ ਇੱਥੇ ਦੇਖਣ ਨੂੰ ਮਿਲਣਗੇ ਜਿਹੜੇ ਪੰਜਾਬ ਛੱਡ ਕੇ ਭੱਜਣਗੇ, ਮੁਲਕ ਛੱਡ ਕੇ ਭੱਜਣਗੇ। ਪੰਜਾਬ ਕਿੱਥੇ ਨੂੰ ਭੱਜਵੇ? ਤੇ ਇਸ ਲਈ ਇਹ ਲੜਾਈ ਤੁਸੀਂ ਲੜ ਨਹੀਂ ਰਹੇ, ਸਿਰਫ ਲੜਾਈ ਲੜਨ ਦਾ ਡਰਾਮਾ ਕਰ ਰਹੇ ਹੋ। ਇਹ ਤੋਂ ਅਗਲਾ ਪਹਿਲੂ, ਬੀਬੀਐਮਬੀ ਵਾਲੇ ਮਸਲੇ ਤੇ ਗੱਲ ਕਰਦੇ ਹਾਂ। ਪਹਿਲਾਂ ਕਿਹਾ ਕਿ ਇਸ ਮਸਲੇ ਤੇ ਸਭ ਨੇ ਆਪਣੇ ਆਪਣੇ ਤੁਰਲੇ ਵਾਲੀਆਂ ਪੱਗਾਂ ਲਵਾ ਕੇ ਆਪਣੇ ਆਪ ਨੂੰ ਪਾਣੀਆਂ ਦੇ ਰਾਖੇ ਜ਼ਰੂਰ ਕਹਾਇਆ, ਚਾਰਾਜੋਈ ਕਿਸੇ ਨੇ ਨਹੀਂ ਕੀਤੀ। ਪੰਜਾਬ ਸਰਕਾਰ, ਮੌਜੂਦਾ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਸਖਤ ਫੈਸਲਾ ਹੀ ਸਹੀ ਲਿਆ। ਉਹ ਫੈਸਲਾ ਇਹ ਲਿਆ ਕਿ ਹਰਿਆਣੇ ਕੰਨੀ ਜਿਹੜਾ ਸਾਡਾ ਨਹਿਰਾਂ ਦੀ ਰੱਖ ਰਖਾਅ ਵਾਲਾ ਪ੍ਰਬੰਧਨ ਵਾਲਾ ਬਕਾਇਆ ਖੜੀ ਰਾਸ਼ੀ ਸੀ, ਉਹਦਾ ਬਿੱਲ ਭੇਜਤਾ। ਸੋ ਥੋੜਾ ਨਹੀਂਗਾ, ਸੌ ਕਰੋੜ ਤੋਂ ਉੱਪਰ ਹੈ, ਇੱਕ ਸੌ ਤੇਰਾਂ ਕਰੋੜ ਤੋਂ ਵੱਧ ਦਾ ਬਿੱਲ ਹੈ, ਭੇਜਤਾ ਕਿ ਜੀ ਆਹ ਦਿਓ। ਮੈਂ ਸਪਸ਼ਟ ਕਰ ਦਿਆਂ ਕਿ ਇਹ ਜਿਹੜੇ ਨਹਿਰਾਂ ਰਾਹੀਂ ਪਾਣੀ ਜਾਂਦਾ ਹੈ ਹਰਿਆਣੇ ਨੂੰ, ਰਾਜਸਥਾਨ ਨੂੰ, ਦਿੱਲੀ ਨੂੰ, ਉਹ ਜਿੰਨੀ ਜਿੰਨੀ ਔਸਤ ਦਾ ਪਾਣੀ ਜਾਂਦਾ ਹੈ ਓਨਾ ਓਨਾ ਖਰਚਾ ਉਹਦੇ ਹਿੱਸੇ ਆਉਂਦਾ ਨਹਿਰਾਂ ਦੀ ਰੱਖ ਰਖਾਵ ਦਾ। ਜੇ ਰਾਜਸਥਾਨ ਨੂੰ ਪਾਣੀ ਜਾਂਦਾ ਮੰਨ ਲਓ ਛੇ ਪਰਸੈਂਟ, ਸੱਤ ਪਰਸੈਂਟ, ਤਾਂ ਰਾਜਸਥਾਨ ਨੇ ਓਨਾ ਕੁੱਲ ਖਰਚੇ 'ਚ ਅਦਾ ਕਰਨਾ। ਜੇ ਦਿੱਲੀ ਨੂੰ ਪਾਣੀ ਜਾਂਦਾ ਚਾਰ ਪ੍ਰਤੀਸ਼ਤ, ਤਾਂ ਦਿੱਲੀ ਨੇ ਕੁੱਲ ਖਰਚੇ ਦਾ ਨਹਿਰਾਂ ਦੀ ਰੱਖ ਰਖਾਵ ਦੇ ਪ੍ਰਬੰਧਨ ਦਾ ਓਨਾ ਅਦਾ ਕਰਨਾ। ਜੇ ਚੰਡੀਗੜ੍ਹ ਨੂੰ ਇੱਕ ਪ੍ਰਤੀਸ਼ਤ ਜਾਂਦਾ ਤਾਂ ਉਹਨੇ ਇੱਕ ਪ੍ਰਤੀਸ਼ਤ ਅਦਾ ਕਰਨਾ। ਜੇ ਪੰਜਾਬ ਨੂੰ ਪੱਚੀ ਫੀਸਦੀ ਆਉਂਦਾ ਤਾਂ ਪੰਜਾਬ ਨੇ ਪੱਚੀ ਫੀਸਦੀ ਅਦਾ ਕਰਨਾ। ਤੇ ਜੇ ਤਰੇਹਠ ਫੀਸਦੀ ਪਾਣੀ ਹਰਿਆਣੇ ਨੂੰ ਜਾਂਦਾ ਤਾਂ ਕੁੱਲ ਖਰਚੇ ਦਾ ਤਰੇਹਠ ਫੀਸਦੀ ਹਰਿਆਣੇ ਨੇ ਅਦਾ ਕਰਨਾ। ਮਤਲਬ ਸਭ ਤੋਂ ਵੱਧ ਪਾਣੀ ਜੇ ਹਰਿਆਣਾ ਲੈ ਰਿਹਾ ਇਸ ਭਾਖੜਾ ਨਹਿਰ ਰਾਹੀਂ, ਚਾਹੇ ਉਹ ਪਟਿਆਲਾ ਕਨਾਲ ਹੈ, ਚਾਹੇ ਮਾਨਸਾ ਕਨਾਲ ਹੈ, ਤਾਂ ਉਹਦੇ ਰਾਹੀਂ ਫਿਰ ਇਹ ਅਦਾ ਇਹਨਾਂ ਨੇ ਕਰਨਾ। ਹੁਣ ਇਹ ਪਿਛਲੇ ਕਈ ਸਾਲਾਂ ਤੋਂ ਕਹਿੰਦੇ ਅਦਾ ਹੀ ਨਹੀਂ ਕਰ ਰਹੇ, ਸਰਕਾਰਾਂ ਆਉਂਦੀਆਂ ਜਾਂਦੀਆਂ ਨੇ, ਕਿਸੇ ਨੇ ਦੇਖਿਆ ਹੀ ਨਹੀਂ। ਮਾਨ ਸਰਕਾਰ ਨੇ ਗੌਰ ਕੀਤੀ, ਸ਼ਾਬਾਸ਼ੀ ਹੈ, ਤੇ ਤੁਸੀਂ ਬਿੱਲ ਵੀ ਭੇਜਿਆ, ਸ਼ਾਬਾਸ਼ੀ ਹੈ। ਪਰ ਮੈਂ ਸਪਸ਼ਟ ਕਰ ਦਿਆਂ, ਸਿਰਫ ਰੱਖ ਰਖਾਵ ਦੇ ਪੈਸੇ ਨੇ। ਜੇ ਰਾਜਸਥਾਨ, ਦਿੱਲੀ ਤੇ ਚੰਡੀਗੜ੍ਹ ਇਹ ਦੇ ਰਿਹਾ ਤੇ ਸਿਰਫ ਨਹਿਰਾਂ ਦੀ ਰੱਖ ਰਖਾਵ ਦਾ, ਪੰਜਾਬ ਦੇ ਪਾਣੀਆਂ ਦੀ ਮਾਲਕੀ ਵੀ ਤੈਅ ਨਹੀਂ ਹੈ ਤੇ ਪਾਣੀਆਂ ਦਾ ਮੁੱਲ ਵੀ ਨਹੀਂ ਅੱਜ ਤੱਕ ਦਿਆ ਜਾ ਰਿਹਾ। ਹਿਮਾਚਲ ਨਾਲ ਦਿੱਲੀ ਨੇ, kejriwal ਦੀ ਸਰਕਾਰ ਨੇ ਸਮਝੌਤਾ ਕੀਤਾ ਸੀ, ਉਹਨਾਂ ਨੂੰ ਪਾਣੀਆਂ ਦਾ ਮੁੱਲ ਵੀ ਤਾਰ ਰਹੇ ਸੀ। ਇਸ ਦੇ ਉੱਤੇ ਲੜਾਈ ਨਹੀਂ ਲੜੀ ਜਾ ਰਹੀ। ਚਲੋ ਆ ਜਿਹੜਾ ਬਿੱਲ ਗਿਆ ਉਹਦੇ ਆਧਾਰ ਤੇ ਜੇ ਆਪਾਂ ਗੱਲ ਕਰੀਏ, ਕਹਿੰਦੇ ਜੀ ਹਰਿਆਣਾ ਨੂੰ ਇੱਕ ਸੌ ਤੇਰਾਂ ਕਰੋੜ ਦਾ ਬਿੱਲ ਦਿੱਤਾ ਗਿਆ ਕਿ ਵੀ ਪਿਛਲਿਆਂ ਸਮੇਂ ਦੇ ਵਿੱਚ ਪਟਿਆਲਾ ਕਨਾਲ ਹੈ ਜਿਹੜੀ, ਉਹਦੇ ਰਾਹੀਂ ਜਿਹੜਾ ਪਾਣੀ ਗਿਆ, ਉਸ ਪਾਣੀ ਦੇ ਦੌਰਾਨ ਜਿਹੜਾ ਉਸ ਸਮੇਂ ਦੇ ਦੌਰਾਨ ਨਹਿਰ ਦੀ ਰੱਖ ਰਖਾਵ ਦਾ ਖਰਚਾ ਆਇਆ, ਉਹ ਹਰਿਆਣੇ ਕਨੀ ਜਿਹੜਾ ਬਕਾਇਆ ਖੜਾ ਇੱਕ ਸੌ ਤਿੰਨ ਕਰੋੜ ਤੋਂ ਉੱਪਰ, ਇੱਕ ਸੌ ਤਿੰਨ ਕਰੋੜ ਬਾਨਵੇਂ ਲੱਖ, ਇਸੇ ਤਰ੍ਹਾਂ ਜਿਹੜੀ ਮਾਨਸਾ ਕਨਾਲ ਆ, ਉਹਦੇ ਰਾਹੀਂ ਨੌਂ ਕਰੋੜ ਬੱਤੀ ਲੱਖ, ਇਹ ਕੁੱਲ ਇੱਕ ਸੌ ਤੇਰਾਂ ਕਰੋੜ ਸਮਥਿੰਗ ਕੁਝ ਹੈਗਾ। ਸੋ ਇੱਕ ਸੌ ਤੇਰਾਂ ਕਰੋੜ ਤੋਂ ਜ਼ਿਆਦਾ ਦੀ ਇਹ ਰਾਸ਼ੀ ਬਕਾਇਆ ਖੜੀ ਹੈ। ਹੁਣ ਇਸ ਆਧਾਰ ਦੇ ਉੱਤੇ ਹਰਿਆਣਾ ਹੁਣ ਕੀ ਕਹਿੰਦਾ, ਇਹ ਦੇਖਣ ਵਾਲੀ ਗੱਲ ਹੋ, ਕਿਉਂਕਿ ਹਰਿਆਣਾ ਵੱਲ ਤਿੰਨ ਸੌ ਅਠਾਰਾਂ ਕਰੋੜ ਰੁਪਈਏ, ਮਤਲਬ ਜੇ ਆਪਾਂ ਦੇਖੀਏ ਸਾਲ ਦੋ ਹਜ਼ਾਰ ਸੋਲਾਂ ਸਤਾਰਾਂ ਤੇ ਮਤਲਬ ਇੱਕ ਸੌ ਪੰਦਰਾਂ ਕਰੋੜ ਇਹਦਾ ਸਾਲ ਵਾਈਜ਼ ਖੜੇ ਨੇ, ਉਹ ਹਰ ਸਾਲ ਦੇ ਬਕਾਇਆ ਚੱਲੇ ਆ ਰਹੇ ਨੇ ਤੇ ਕੁੱਲ ਮਿਲਾ ਕੇ ਇੱਕ ਸੌ ਤੇਰਾਂ ਕਰੋੜ ਬਣ ਗਏ, ਪਰ ਉਹ ਦੇਣ ਤੋਂ ਭਗੌੜਾ ਜੀ। ਤੇ ਅਜੇ ਤਾਂ ਇਹ ਰੱਖ ਰਖਾਵ ਦੇ ਖਰਚੇ ਨੇ, ਕਿਉਂਕਿ ਇਹਨਾਂ ਦੇ ਨਾਲ ਹੀ ਨਹਿਰੀ ਵਿਭਾਗ ਜਿਹੜਾ ਚੱਲਦਾ ਹੈ ਜਾਂ ਉਹਨਾਂ ਦੇ ਉੱਤੇ ਕੰਮ ਕਰਨ ਵਾਲੇ ਮੁਲਾਜ਼ਮਾਂ ਦੀਆਂ ਤਨਖਾਹਾਂ ਹੈ, ਖਰਚੇ ਹੈ, ਉਹ ਨਹਿਰ ਦੀ ਮੁਰੰਮਤ ਦਾ ਖਰਚਾ, ਉਹ ਸਾਰਾ ਕੁਝ ਇਹਦੇ ਵਿੱਚ ਸ਼ਾਮਲ ਹੁੰਦਾ। ਤੇ ਇਹ ਇਹਨਾਂ ਨਹਿਰਾਂ ਦੇ ਰਾਹੀਂ ਜਿੰਨੇ ਜਿੰਨੇ ਪਾਣੀ ਵਰਤਣੇ ਉਹਨਾਂ ਨੂੰ ਸੂਬਿਆਂ ਦੀ ਅਦਾਇਗੀ ਦਾ। ਸੋ ਇਹਦੇ ਉੱਤੇ ਵੀ ਹਰਿਆਣਾ ਭਗੌੜਾ ਹੈ ਤੇ ਅਜੇ ਪਾਣੀ ਦਾ ਮੁੱਲ ਤਾਂ ਦੇਣਾ ਹੀ ਕਿਨੇ ਆ ਭਰਾਵਾ, ਨਾ ਰਾਜਸਥਾਨ ਦਵੇ, ਨਾ ਹਰਿਆਣਾ ਦਵੇ, ਨਾ ਦਿੱਲੀ ਵਾਲੇ ਦੇਣ। ਉਹਦੇ ਲਈ ਵੀ ਚਾਰਜੋਈ ਕਰਨ ਦੀ ਲੋੜ ਹੈ। ਜਿਹੜਾ ਚੰਗਾ ਕੰਮ ਹੈ ਉਹਨੂੰ ਸ਼ਾਬਾਸ਼ੀ ਕਹਾਂਗੇ, ਜਿਹੜਾ ਗਲਤ ਹੈ ਉਸ ਦੇ ਉੱਤੇ ਸਵਾਲ ਤਾਂ ਕਰਾਂਗੇ ਜਨਾਬ। ਮਿਸ਼ਨ ਸਿੰਦੂਰ, ਮਿਸ਼ਨ ਸਿੰਦੂਰ ਤੇ ਭਾਰਤ ਦੀ ਸੰਸਦ 'ਚ ਚਰਚਾ। ਚਰਚਾ ਦੌਰਾਨ ਜੇ ਕੁਝ ਰਾਸ਼ਟਰੀ ਚੈਨਲ ਦੇਖੋ ਤਾਂ ਉਹ ਕਹਿੰਦੇ ਜੀ ਸੱਤਾਧਾਰੀ ਧਿਰ ਨੇ ਬੜੀ ਕਮਾਲ ਦੀ ਡਿਬੇਟ ਕੀਤੀ, ਬੜੇ ਕਮਾਲ ਦੇ ਪੱਖ ਰੱਖੇ। ਜੇ ਸੋਸ਼ਲ ਮੀਡੀਆ ਦੇ ਉੱਤੇ ਆਮ ਲੋਕਾਂ ਦੇ ਕਮੈਂਟ ਦੇਖੋ, ਆਮ ਲੋਕਾਂ ਦੀਆਂ ਵੀਡੀਓ ਦੇਖੋ ਜਾਂ ਵਿਰੋਧੀ ਧਿਰਾਂ ਦੇ ਹਵਾਲੇ ਨਾਲ ਕੁਝ ਰਿਪੋਰਟਾਂ ਦੇਖੋ ਤਾਂ ਕਹਿੰਦੇ ਵੀ ਵਿਰੋਧੀ ਧਿਰ ਨੇ ਧੋਤੇ। ਤੇ ਇਹ ਸਭ ਦੇ ਦਰਮਿਆਨ ਜਿਹੜਾ ਇਹ ਸਾਰੀ ਚਰਚਾ ਚੋਂ ਜਵਾਬ ਲੱਭਿਆ ਜਾ ਰਿਹਾ ਸੀ ਉਹ ਸੀ ਸੀਜ਼ ਫਾਇਰ, ਕਿ ਜਿਹੜਾ ਸੀਜ਼ ਫਾਇਰ ਹੋਇਆ, ਗੋਲੀਬੰਦੀ ਹੋਈ, ਕਿ ਉਹ ਟਰੰਪ ਨੇ ਕਰਾਈ ਸੀ? ਵਿਰੋਧੀ ਧਿਰ ਦੇ ਲੀਡਰ rahulgandhi ਨੇ ਸਿੱਧਾ ਚੈਲੰਜ ਕੀਤਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿ modi ਸਾਹਿਬ ਹੋਰ ਗੱਲਾਂ ਛੱਡੋ, ਅਗਲਾ ਤਾਂ ਪੱਚੀ ਛੱਬੀ ਵਾਰ ਕਹਿ ਚੁੱਕਿਆ ਔਰ ਦੁਨੀਆ ਭਰ 'ਚ ਜਾ ਕੇ ਕਹਿ ਚੁੱਕਿਆ, ਤੇ ਤੁਸੀਂ ਘੱਟੋ ਘੱਟ ਭਾਰਤ ਦੀ ਸੰਸਦ 'ਚ ਖੜ੍ਹ ਕੇ ਇੰਨਾ ਤਾਂ ਕਹਿ ਦਿਓ ਕਿ ਟਰੰਪ ਝੂਠ ਬੋਲਦਾ। modi ਜੀ ਨੇ ਕਿਹਾ ਕਿ ਦੁਨੀਆ ਦੇ ਕਿਸੇ ਲੀਡਰ ਦੇ ਕਹੇ ਤੇ ਗੋਲੀਬੰਦੀ ਨਹੀਂ ਹੋਈ ਤਾਂ ਪਾਕਿਸਤਾਨ ਗੋਡਿਆਂ ਭਾਰ ਹੋ ਗਿਆ ਸੀ ਤਾਂ ਹੋਈ। ਵੀ ਦੁਨੀਆ ਦੇ ਕਿੰਨੇ ਕੁ ਲੀਡਰ ਬੋਲੇ ਨੇ? ਦੁਨੀਆ ਦਾ ਸਿਰਫ ਇੱਕ ਲੀਡਰ ਅਮਰੀਕਾ ਦਾ ਰਾਸ਼ਟਰਪਤੀ ਡੋਨਲਡ ਟਰੰਪ ਬਾਰ-ਬਾਰ ਦੁਨੀਆ ਦੇ ਵੱਖ-ਵੱਖ ਮੁਲਕਾਂ 'ਚ ਜਾ ਕੇ ਕਹਿ ਰਿਹਾ ਸੀ ਕਿ ਮੈਂ ਰੁਕਾਇਆ, ਪਰਮਾਣੂ ਜੰਗ ਲੱਗ ਗਈ ਸੀ, ਆਹ ਹੋ ਗਿਆ ਸੀ, ਮੈਂ ਰੁਕਾਈ ਮੇਰੇ ਕਹੇ ਤੇ। ਪਰ ਤੁਸੀਂ ਉਹਦਾ ਨਾਂ ਵੀ ਆਪਣੀ ਜੀਭ ਤੇ ਨਹੀਂ ਆਉਣ ਦੇ ਰਹੇ। ਜਾਂ ਕੀ ਡਰ ਹੈ, ਕੀ ਮਸਲਾ ਹੈ? ਇਹ ਸਭ ਦੇ ਦਰਮਿਆਨ ਨਰਿੰਦਰ modi ਹੋਰਾਂ ਨੇ ਪਿਛਲੀਆਂ ਸਰਕਾਰਾਂ ਦੇ ਜਾਂ ਅਮਿਤ ਸ਼ਾਹ ਨੇ ਪਿਛਲੀਆਂ ਸਰਕਾਰਾਂ ਦੇ, ਰਾਜਨਾਥ ਸਿੰਘ ਨੇ ਪਿਛਲੇ ਘਟਨਾਕ੍ਰਮਾਂ ਦੇ ਹਵਾਲੇ ਨਾਲ ਵਿਰੋਧੀ ਧਿਰ ਨੂੰ, congress ਨੂੰ ਖਾਸ ਕਰਕੇ ਘੇਰਨ ਦੀ ਬਹੁਤ ਕਵਾਇਦ ਕੀਤੀ ਔਰ ਉਹਨਾਂ ਦੇ ਅੰਕੜੇ, ਕਈ ਪਹਿਲੂ, ਕਈ ਘਟਨਾਕ੍ਰਮ ਦਰੁਸਤ ਵੀ ਹੋਣਗੇ।
ਪਰ ਦੂਸਰੇ ਪਾਸਿਓਂ ਜਿਹੜੇ ਸਵਾਲ ਸੀ ਉਹ ਵੀ ਕਮਾਲ ਸੀ। ਉਹ ਕਹਿੰਦੇ ਜੀ ਪਿਛੋਕੜ ਦੀ ਗੱਲ ਨਾ ਕਰੋ ਜਨਾਬ, ਵਰਤਮਾਨ ਦੀ ਗੱਲ ਕਰੋ। ਉਹ ਕਹਿੰਦੇ ਜੀ ਗਿਆਰਾਂ ਸਾਲ ਤੁਹਾਨੂੰ ਹੋ ਗਏ ਰਾਜ ਕਰਦੇ ਨੂੰ, ਉਹਦਾ ਜਵਾਬ ਦੇ ਦਿਓ, ਦੱਸ ਦਿਓ ਕਿ ਕਿੰਨੇ ਰਫੇਲ ਨੁਕਸਾਨੇ ਗਏ, ਦੱਸ ਦਿਓ ਕਿ ਜੀ ਹੁਣ ਉਹ ਅੱਤਵਾਦੀ ਹੁਣੇ ਕਿਉਂ ਮਾਰੇ ਗਏ, ਇੰਨੇ ਦਿਨਾਂ ਦੇ ਕਿਵੇਂ ਲੁਕੇ ਰਹੇ। ਬਈ ਸਵਾਲ ਤਾਂ ਬੜਾ ਵਾਜਬ ਹੈ ਕਿ ਜੇਕਰ ਉਹ ਭਾਰਤ ਦੀ ਹੱਦ ਵਿੱਚ ਹੀ ਸੀ, ਫਿਰ ਅਸੀਂ ਵਿਦੇਸ਼ਾਂ 'ਚ ਜਾ ਕੇ, ਗੁਆਂਢੀ ਮੁਲਕਾਂ 'ਚ ਜਾ ਕੇ ਕੀ ਢਹਿ ਢੇਰੀ ਕਰਦੇ ਰਹੇ ਕਿ ਅਸੀਂ ਅੱਤਵਾਦੀ ਟਿਕਾਣੇ ਮੁਕਾਤੇ, ਹਥਿਆਰ ਮੁਕਾਤੇ, ਹੁਣ ਜੀ ਉੱਧਰੋਂ ਕੁਛ ਨਹੀਂ ਹੋਊਗਾ। ਉਹ ਅੱਜ ਵੀ ਮੁੱਠਭੇੜ ਹੋਈ ਜਾਂਦੀ ਹੈ ਜੀ, ਉੱਧਰ ਵੀ ਮੁੱਠ, ਉਹ ਇੱਥੇ ਲੁਕੇ ਸੀ ਜੀ ਜੰਗਲਾਂ 'ਚ। ਵੀ ਸਾਡੀ ਇੰਟੈਲੀਜੈਂਸ ਇੰਨੀ ਨਾਕਾਮ ਹੋ ਗਈ, ਇੰਨੀ ਫੇਲ ਹੋ ਗਈ। ਪਹਿਲਾਂ ਇਹ ਪਹਿਲਗਾਮ ਹਮਲਾ, ਉਸ ਤੋਂ ਪਹਿਲਾਂ ਪੁਲਵਾਮਾ ਹਮਲਾ, ਤੇ ਪਹਿਲਗਾਮ ਹਮਲੇ ਤੋਂ ਪਹਿਲਾਂ ਏਜੰਸੀਆਂ ਨੇ ਇਹ ਕਿਹਾ ਇਸ ਘਟਨਾ ਤੋਂ ਬਾਅਦ ਕਿ ਜੀ ਸਾਨੂੰ ਇਹਦਾ ਇਨਪੁਟ ਮਿਲਿਆ ਸੀ ਕਿ ਕੋਈ ਵੱਡੀ ਵਾਰਦਾਤ ਦੀ ਤਿਆਰੀ ਹੋ ਰਹੀ ਆ, ਇਸੇ ਲਈ ਨਰਿੰਦਰ modi ਦਾ ਦੌਰਾ ਰੱਦ ਹੋਇਆ, ਸਮਾਂ ਤੇ ਸਥਾਨ ਤੈਅ ਨਹੀਂ ਸੀ। ਬਈ ਜੇ ਸਮਾਂ ਤੇ ਸਥਾਨ ਤੈਅ ਨਹੀਂ ਸੀ, ਫਿਰ ਤੁਹਾਡੀ ਹੋਰ ਗੰਭੀਰਤਾ ਨਾਲ ਇਹਦੇ ਤੇ ਨਜ਼ਰ ਰੱਖਣ ਦੀ ਲੋੜ ਸੀ। ਜਿੱਥੇ ਸੈਲਾਨੀ ਵੱਡੀ ਗਿਣਤੀ 'ਚ ਲੋਕ ਇਕੱਠੇ ਹੋ ਰਹੇ ਸੀ, ਉੱਥੇ ਹੋਰ ਸੁਰੱਖਿਆ ਦਸਤਿਆਂ ਦੀ ਲੋੜ ਸੀ, ਪਰ ਤੁਸੀਂ ਖੁੱਲ੍ਹਿਆਂ ਛੱਡਤਾ। ਐਡੀ ਵੱਡੀ ਗਿਣਤੀ 'ਚ ਉੱਥੇ ਸੈਲਾਨੀ ਤੇ ਉੱਥੇ ਸੁਰੱਖਿਆ ਦਸਤਾ ਹੈ ਹੀ ਨਹੀਂ, ਤੇ ਘਟਨਾ ਤੋਂ ਬਾਅਦ ਵੀ ਕਿੰਨਾ ਸਮਾਂ ਲੱਗਿਆ ਆਉਣ 'ਚ। ਬਈ ਹੁਣ ਤਾਂ ਕੇਂਦਰ ਸ਼ਾਸਿਤ ਪ੍ਰਦੇਸ਼ ਹੈ modi ਜੀ, ਉਹ ਜੰਗਲ ਵੀ ਤੁਹਾਡੇ ਕੰਟਰੋਲ 'ਚ ਨੇ, ਉਹ ਘਾਟੀ ਵੀ ਤੁਹਾਡੇ ਕੰਟਰੋਲ 'ਚ ਹੈ, ਤੇ ਫਿਰ ਹੁਣ ਜ਼ਿੰਮੇਵਾਰ ਕੌਣ? ਚਲੋ ਘਟਨਾ ਨੂੰ ਅੰਜਾਮ ਦੇ ਕੇ ਜੀ ਭੱਜਣ ਨਹੀਂ ਦਿਆਂਗੇ ਜੀ, ਆ ਲਓ ਜੀ ਕਰਤਾ ਹਮਲਾ। ਹੁਣ ਜੀ ਇੰਨੇ ਦਿਨਾਂ ਬਾਅਦ, ਦੋ ਮਹੀਨੇ ਬਾਅਦ ਤੁਸੀਂ ਕਹਿੰਦੇ ਜੀ ਇਸੇ ਜੰਗਲਾਂ 'ਚ ਲੁਕੇ ਸੀ ਜੀ, ਅਸੀਂ ਜੀ ਉਹਨਾਂ ਦਾ ਪਿੱਛਾ ਕਰ ਰਹੇ ਸੀ ਜੀ, ਹੁਣ ਹਥਿਆਰ ਵੀ ਪਛਾਣ ਲਏ, ਗੋਲੀ ਵੀ ਪਛਾਣ ਲਈ, ਬੰਦੇ ਵੀ ਪਛਾਣ ਲਏ। ਇਹ ਵੀ ਕਮਾਲ ਦਾ ਇਹ ਕੰਬੀਨੇਸ਼ਨ ਹੈ ਕਿ ਜਦੋਂ ਸੰਸਦ ਚਰਚਾ ਹੁੰਦੀ ਹੈ ਤਦੇ ਉਹ ਇਨਕਾਊਂਟਰ ਹੁੰਦਾ। ਇਹ ਸਬੱਬ ਹੈ ਜਾਂ ਇਹ ਫਿਲਮ ਹੈ? ਚਲੋ, ਤੇ ਖਬਰਾਂ ਆਈ ਜਾਂਦੀਆਂ ਟਰੰਪ ਦੇ ਹਵਾਲੇ ਨਾਲ ਵੀ ਕਿ ਵੀ ਪੰਜ ਪੰਜ ਰਫੇਲ ਸਾਡੇ ਨੁਕਸਾਨੇ ਗਏ। ਮੈਂਬਰ ਪਾਰਲੀਮੈਂਟ ਕਹਿੰਦੇ ਜੀ ਰਫੇਲ ਦੀ ਉਹ ਪਰੇਡ ਕਰਾ ਦਿਓ, ਫਿਰ ਚੁੱਪ। ਸਵਾਲ ਪੁੱਛੋ ਤਾਂ ਰੱਖਿਆ ਮੰਤਰੀ ਸਾਹਿਬ ਕਹਿੰਦੇ ਵੀ ਇਮਤਿਹਾਨ ਦੇ ਵਿੱਚ ਨਤੀਜੇ ਦੇਖੇ ਜਾਂਦੇ ਨੇ, ਹੈਂ ਪੈਨਸਲਾਂ ਕਿੰਨੀਆਂ ਟੁੱਟੀਆਂ, ਪੈਨ ਕਿੰਨੇ ਗਵਾਚੇ ਨਹੀਂ ਦੇਖੇ ਜਾਂਦੇ। ਕਮਾਲ ਆ ਵੀ, ਇਹ ਰੱਖਿਆ ਮੰਤਰੀ ਦਾ ਜਵਾਬ ਹੈ। ਤੇ ਪ੍ਰਧਾਨ ਮੰਤਰੀ ਜੀ ਨੇ ਦੁਨੀਆ ਭਰ ਦਾ ਇਤਿਹਾਸ ਸੁਣਾਇਆ, ਭਾਰਤ ਦੇ ਸਮੇਂ-ਸਮੇਂ ਦੀਆਂ ਸਰਕਾਰਾਂ ਦਾ ਹਵਾਲਾ ਦਿੱਤਾ, ਹੈ ਨਾ, ਸਾਰੀ ਦੁਨੀਆ ਗਾ ਕੇ ਕਿਹਾ ਕਿ ਕੋਈ ਲੀਡਰ ਨੇ ਨਹੀਂ ਕਰਾਈ। ਉਪ ਰਾਸ਼ਟਰਪਤੀ ਅਮਰੀਕਾ ਦੇ ਦਾ ਨਾਂ ਤੱਕ ਲਿਆ, ਉਹਦਾ ਹਵਾਲਾ ਦਿੱਤਾ, ਪਰ ਟਰੰਪ ਦਾ ਨਾਂ ਨਹੀਂ ਲਿਆ। ਤੇ ਉਹ ਡੋਨਲਡ ਟਰੰਪ ਅੱਜ ਫੇਰ ਕਹਿ ਰਿਹਾ ਕਿ ਮੈਂ ਪੰਜ ਮੁਲਕਾਂ ਦੀ ਜੰਗ ਰੁਕਾਈ, ਉਹਦੇ ਵਿੱਚ ਭਾਰਤ ਪਾਕਿਸਤਾਨ ਦੀ ਜੰਗ ਵੀ ਮੇਰੇ ਕਹੇ ਤੇ ਰੋਕੀ ਗਈ। ਇਹ ਉਹਨੇ ਫੇਰ ਕਹਿਤਾ, ਹੁਣ ਸਤਾਈਵੀਂ ਵਾਰ ਹੈ ਕਿ ਅਠਾਈਵੀਂ ਵਾਰ ਹੈ, ਇਹ ਪੁੱਛ ਲੈਣ ਭਾਈ। ਸੋ ਜਿਹੜੇ ਬੇਸਿਕ ਸਵਾਲ ਸੀ ਮਿਸ਼ਨ ਸਿੰਦੂਰ ਨੂੰ ਲੈ ਕੇ, ਇਸ ਹਮਲੇ ਨੂੰ ਲੈ ਕੇ, ਉਹਨਾਂ ਦੇ ਜਵਾਬ ਦੇਸ਼ ਅਜੇ ਵੀ ਲੱਭ ਰਿਹਾ, ਜਵਾਬ ਮਿਲੇ ਨਹੀਂ। ਬਹਿਸ ਤਕੜੀ ਹੋਈ, ਜਿੱਥ ਹਰ ਕਿਹਨੇ ਆਪਣੀ ਪਿੱਠ ਥਾਪੜਨੀ ਆ ਥਾਪੜੋ, ਪਰ ਮੁਲਕ ਨੂੰ ਕੀ ਮਿਲਿਆ, ਸਵਾਲ ਇਹ ਅਜੇ ਵੀ ਉੱਥੇ ਖੜਾ ਹੈ। ਸੋ ਇਸ ਸਾਰੀ ਪ੍ਰਕਿਰਿਆ ਦੇ ਵਿੱਚੋਂ ਕਈ ਲੋਕ ਆਪਣੀ ਰਾਜਨੀਤੀ ਕੱਢਣ ਦੀ ਕੋਸ਼ਿਸ਼ ਕਰਨਗੇ, ਕੋਈ ਆਪਣੀ ਰਾਜਨੀਤੀ ਬਚਾਉਣ ਦੀ ਕੋਸ਼ਿਸ਼ ਕਰਨਗੇ, ਹੈਂ ਕੋਈ ਅਗਲੀ ਵਾਰ ਸੱਤਾ ਦੇ ਵਿੱਚ ਹੈਂ ਕਾਬਜ਼ ਰਹਿਣ ਦੀ ਕੋਸ਼ਿਸ਼ ਕਰਨਗੇ। ਇਹ ਰਾਜਨੀਤੀ ਚੱਲਣੀ ਹੈ, ਮਾਨਸੂਨ ਸੈਸ਼ਨ ਲੰਬਾ ਚੱਲਣਾ ਤੇ ਅਜੇ ਤਾਂ ਬਿਹਾਰ ਵਾਲਾ ਮੁੱਦਾ, ਸੁਪਰੀਮ ਕੋਰਟ ਨੇ ਬੇਸ਼ੱਕ ਕਹਿਤਾ ਕਿ ਜੇਕਰ ਜ਼ਿਆਦਾ ਵੋਟਾਂ ਕੱਟੀਆਂ ਗਈਆਂ ਫਿਰ ਉਹਦੇ ਤੇ ਰੋਕ ਵੀ ਲੱਗ ਸਕਦੀ ਹੈ। ਹੈਂ ਉਹਨਾਂ ਨੇ ਤਾੜਨਾ ਵੀ ਕੀਤੀ ਹੋਈ ਹੈ ਕਿ ਵੀ ਆਧਾਰ ਕਾਰਡ ਨੂੰ ਵਗੈਰਾ ਨੂੰ ਵੀ ਮਾਨਤਾ ਦਿਓ, ਹੈ ਨਾ, ਵੋਟਰ ਕਾਰਡ ਤੇ ਹੈਂ ਇਸ ਨੂੰ ਰਾਸ਼ਨ ਕਾਰਡ ਨੂੰ ਵੀ ਮਾਨਤਾ ਦਿਓ, ਪਰ ਚੋਣ ਕਮਿਸ਼ਨ ਕਹਿੰਦਾ ਜੀ ਇਹ ਵਿਸ਼ਵਾਸਯੋਗ ਦਸਤਾਵੇਜ਼ ਨਹੀਂ ਹੈਗੇ। ਮਤਲਬ ਸਰਕਾਰ ਦੇ ਬਣਾਏ ਦਸਤਾਵੇਜ਼, ਚੋਣ ਕਮਿਸ਼ਨ ਦਾ ਬਣਾਇਆ ਵੋਟਰ ਕਾਰਡ, ਉਹ ਭਰੋਸੇਯੋਗ ਦਸਤਾਵੇਜ਼ ਨਹੀਂ ਹੈ। ਉਹ ਕਹਿੰਦੇ ਵੀ ਜਿਹਦੇ ਪਰ ਸ਼ੱਕ ਹੈ ਉਹ ਜਾਂਚ ਕਰ ਲਓ, ਜਿਹਦੇ ਪਰ ਲੱਗਦਾ ਕਿ ਨਕਲੀ ਹੈ ਜਾਂ ਨਹੀਂ ਹੈ ਉਹਦਾ ਪੜਚੋਲ ਕਰ ਲਓ, ਪਈ ਥੋੜ੍ਹਾ ਤੁਸੀਂ ਮਾਨਤਾ ਹੀ ਨਹੀਂ ਦਓਗੇ ਉਹਨੂੰ। ਸੋ ਇਹ ਮੁੱਦਾ ਵੀ ਵੱਡਾ ਬਣਨਾ। ਅਜੇ ਤਾਂ ਉਹ ਮਿਸ਼ਨ ਸੰਧੂਰ ਦੇ ਆਪਰੇਸ਼ਨ ਦੀ ਬਹਿਸ ਵਾਲੇ ਮਾਮਲੇ ਚੋਂ ਹੀ ਹੈਂ ਸਰਕਾਰ ਬਾਹਰ ਨਹੀਂ ਨਿਕਲੀ, ਵਿਰੋਧੀ ਧਿਰ ਨੇ ਚੰਗੀ ਘੇਰਾਬੰਦੀ ਤਾਂ ਕੀਤੀ ਆ, ਹੈ ਨਾ, ਤੇ ਪਰ ਹੁਣ ਜੇ ਬਿਹਾਰ ਵਾਲੇ ਮੁੱਦੇ ਤੇ ਵੀ ਘੇਰਾਬੰਦੀ ਹੁੰਦੀ ਆ ਤਾਂ ਸਰਕਾਰ ਲਈ ਹੋਰ ਔਖਾ ਪੈਂਡਾ ਹੋ ਸਕਦਾ। ਸੋ ਇਸ ਲਈ ਇਹ ਸਾਰੀਆਂ ਗੱਲਾਂ ਗੌਰ ਕਰਨ ਵਾਲੀ ਸੀ ਜਿਹੜੀਆਂ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ।